ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਅੱਜ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਹੈ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਸਾਨ ਵੀਰੋ, ਤੁਸੀਂ ਨਾਲ ਦੀ ਨਾਲ ਮੇਰਾ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਹੋਵੇ। ਤਾਂ ਇੱਥੇ ਵੀਰੋ ਆਪਾਂ ਤੁਹਾਨੂੰ ਆਪਾਂ ਜੋ ਆਪਣੇ ਖੇਤ ਵਿੱਚ ਹਲਦੀ ਬੀਜੀ ਸੀਗੀ, ਇਹ ਅੰਬਾ ਹਲਦੀ ਹੈ ਤੇ ਆਪਣੇ ਆਪ ਦੀ ਇਹ ਹਲਦੀ ਪੈਦਾ ਕੀਤੀ ਹੋਈ ਹੈ, ਉਹ ਆਪਾਂ ਪਸਾਈ ਹੈ ਤੇ ਬਾਕੀ ਦੂਜੀ ਜਿਹੜੀ ਆਮ ਹਲਦੀ ਹੈ ਉਹਦੀ ਆਪਾਂ ਪਸਾਈ ਕਰਾ ਰਹੇ ਹਾਂ। ਵਿੱਚ ਖਾਣ ਲਈ ਵਰਤੋਂ ਵਿੱਚ ਕਰੀਦੀ ਹੈ। ਤੇ ਜਿਹੜਾ ਇਹਨੂੰ ਬਣਾਉਣ ਦਾ ਪ੍ਰੋਸੈਸ ਹੈ, ਆਪਾਂ ਪੱਟਣ ਤੋਂ ਬਾਅਦ ਉਬਾਲੀ ਦੀ ਨਹੀਂ, ਇਹਨੂੰ ਧੁੱਪ ਵਿੱਚ ਹੀ ਸੁਕਾਇਆ ਜਾਂਦਾ, ਜੋ ਕਿ ਲਗਭਗ ਦੋ ਤੋਂ ਢਾਈ ਮਹੀਨਿਆਂ ਦਾ ਪ੍ਰੋਸੈਸ ਹੁੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਸੁੱਕ ਜਾਂਦੀ ਹੈ ਤੇ ਫਿਰ ਆਪਾਂ ਇਹਨੂੰ ਆਪਣੇ ਘਰ 'ਚ ਸਟੋਰ ਕਰਕੇ ਰੱਖ ਲਈਦਾ ਤੇ ਜਦੋਂ ਜਿੰਨੀ ਕੀ ਲੋੜ ਹੁੰਦੀ ਆਪਾਂ ਪਸਾ ਲੈਂਦੇ ਹਾਂ ਤੇ ਜਾਂ ਕਿਸੇ ਸੱਜਣ ਮਿੱਤਰ ਨੂੰ ਜੋ ਚਾਹੀਦੀ ਹੁੰਦੀ ਹੈ ਤਾਂ ਉਹਨੂੰ ਆਪਾਂ ਉਹ ਸੇਲ ਵੀ ਕਰਦੇ ਹਾਂ। ਵਿਖਾਉਂਦੇ ਤੁਹਾਨੂੰ ਕਿਸਾਨ ਵੀਰੋ। ਗੰਢੀਆਂ ਪਾਤੀਆਂ ਸਾਰੀਆਂ? ਗੰਢੀ ਦੇ, ਗੰਢੀ ਦੇ, ਗੰਢੀ ਦੇ ਇੱਕ, ਇੱਕ ਗੰਢੀ ਦੇ ਆਏ, ਇੱਕ ਇੱਕ ਗੰਢੀ ਦੇ ਆਏ ਇੱਕ।
ਇਹ ਨਾ ਜਾਂਦੀ ਨਹੀਂ, ਗਾਲੇ 'ਚ ਲੱਗਦੀ ਨਹੀਂ ਪਈ।
ਆਹ ਦੇਖੋ, ਆਹ ਗੰਢੀਆਂ ਨੇ ਤੇ ਇਹਦੀ ਆਪਾਂ
ਕਰਕੇ ਲਿਆਇਆ ਕਰੋ ਇਹਨੂੰ।
ਤੇ ਆਪਾਂ ਚੱਕੀ ਤੇ ਇਸਦੀ ਪਸਾਈ ਕਰਾ ਰਹੇ ਹਾਂ। ਤਾਂ ਹਲਦੀ, ਤਾਂ ਇਹ ਜਿਹੜੀਆਂ ਛੋਟੇ ਛੋਟੀ ਚੀਜ਼ਾਂ ਨੇ ਕਿਸਾਨ ਵੀਰੋ, ਜਿਸ ਤਰ੍ਹਾਂ ਹਲਦੀ ਹੈ, ਮਿਰਚਾਂ ਨੇ ਜਾਂ ਹੋਰ ਜੋ ਵੀ ਚੀਜ਼ਾਂ ਅਸੀਂ ਖੇਤ ਵਿੱਚ ਪੈਦਾ ਪੈਦਾ ਕਰ ਸਕਦੇ ਹਾਂ, ਸਾਨੂੰ ਕਰਨੀਆਂ ਚਾਹੀਦੀਆਂ ਨੇ, ਬਾਜ਼ਾਰ ਤੋਂ ਨਹੀਂ ਲਿਆਉਣੀਆਂ ਚਾਹੀਦੀਆਂ। ਤਾਂ ਜਿਸ ਤਰ੍ਹਾਂ ਧਨੀਆ ਸੀ ਜਾਂ ਸੌਂਫ ਸੀ, ਸਾਡੇ ਬਜ਼ੁਰਗ ਆਪਣੇ ਆਪਣੇ ਖੇਤਾਂ ਵਿੱਚ ਹੀ ਪੈਦਾ ਕਰਕੇ ਸਾਲ ਭਰ ਜਿੰਨੀ ਉਹ ਲੋੜ ਹੁੰਦੀ ਸੀ ਤਾਂ ਇਹ ਚੀਜ਼ਾਂ ਰੱਖ ਲੈਂਦੇ ਸੀ। ਤਾਂ ਸਾਨੂੰ ਬਾਜ਼ਾਰ ਵੱਲ ਘੱਟ ਮੂੰਹ ਕਰਨਾ ਪਵੇ, ਕਿਉਂਕਿ ਬਾਜ਼ਾਰ ਵਿੱਚ ਜੋ ਵੀ ਆ ਰਿਹਾ ਉਹ ਸਭ ਮਿਲਾਵਟੀ ਆ ਰਿਹਾ, ਸਿੱਧਾ ਤੇ ਸਿੱਧਾ ਸਾਡੀ ਸਿਹਤ 'ਤੇ ਮਾੜਾ ਪ੍ਰਭਾਵ ਪਾਉਂਦਾ। ਅਤੇ ਆਪਾਂ ਇਸ ਹਲਦੀ ਨੂੰ ਜੇਕਰ ਘਰ ਵਿੱਚ ਕਿਸੇ ਨੂੰ ਕੋਈ ਸਰਦੀ ਜਾਂ ਜ਼ੁਕਾਮ ਜੋ ਵੀ ਲੱਗਦਾ ਜਾਂ ਗਲਾ ਖਰਾਬ ਹੁੰਦਾ, ਉਦੋਂ ਵੀ ਆਪਾਂ ਇਹੀ ਹਲਦੀ ਹੀ ਵਰਤੋਂ ਵਿੱਚ ਲਈਦੀ ਹੈ। ਬਿਨਾਂ ਕਿਸੇ ਮੈਡੀਸਨ ਤੋਂ ਆਪਾਂ ਇਸ ਹਲਦੀ ਨਾਲ। ਤਾਂ ਕਿਸਾਨ ਵੀਰੋ, ਆਪਣੀ ਲੋੜ ਖਾਤਰ ਹਲਦੀ ਤਾਂ ਜ਼ਰੂਰ ਬੀਜਿਆ ਕਰੋ, ਜੋ ਤੁਹਾਡੀ ਸਿਹਤ ਵੀ ਤੰਦਰੁਸਤ ਰਹੇ। ਅਤੇ ਨਾਲ ਦੇ ਨਾਲ ਹਲਦੀ ਵਿੱਚ ਜੋ ਹੈ ਉਹ ਕਰਕਿਊ ਹੁੰਦਾ, ਜਿਹੜਾ ਕੈਂਸਰ ਨੂੰ ਦੇ ਸੈੱਲਾਂ ਨੂੰ ਸਾਡੇ ਸਰੀਰ ਵਿੱਚੋਂ ਵਧਣ ਤੋਂ ਰੋਕਦਾ ਅਤੇ ਅਸੀਂ ਕੈਂਸਰ ਤੋਂ ਬਚਦੇ ਹਾਂ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।